ਮੁੱਖ ਮੰਤਰੀ ਭਗਵੰਤ ਮਾਨ ਦੇ ਕਾਫਲੇ ਲਈ 40 ਕਰੋੜ ਦੀਆਂ ਗੱਡੀਆਂ ਖਰੀਦਣ ਜਾ ਰਹੀ ਹੈ ਪੰਜਾਬ ਸਰਕਾਰ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕਾਫਲੇ ਲਈ 14 ਲੈਂਡ ਕਰੂਜ਼ਰ ਗੱਡੀਆਂ ਖਰੀਦਣ ਦੀ ਤਿਆਰੀ ਦੇ ਵਿੱਚ ਹੈ ਪੰਜਾਬ ਸਰਕਾਰ। ਪੰਜਾਬ ਸਰਕਾਰ ਦੇ ਗ੍ਰਹਿ ਵਿਭਾਗ ਨੇ ਮਨਜ਼ੂਰੀ ਮੰਗੀ ਹੈ ਇਸ ਲਈ। ਤਾਂ ਗ੍ਰਹਿ ਵਿਭਾਗ 14 ਦੇ ਕਰੀਬ ਗੱਡੀਆਂ ਲੈਂਡ ਕਰੂਜ਼ਰ ਖਰੀਦਣ ਜਾ ਰਿਹਾ, ਜਿਨ੍ਹਾਂ ਦੀ ਕੀਮਤ 40 ਕਰੋੜ ਰੁਪਏ ਦੀ ਹੋਵੇਗੀ, ਜਿਹੜੀਆਂ ਕਿ ਬੁਲਟ ਪ੍ਰੂਫ ਕਰਵਾਈਆਂ ਜਾਣਗੀਆਂ। ਇੱਕ ਅਕਸਰ ਹੀ ਜਿਹੜੇ ਮੁੱਖ ਮੰਤਰੀ ਦੇ ਕਾਫਲੇ ਦੇ ਵਿੱਚ ਮੁੱਖ ਮੰਤਰੀ ਦੀ ਗੱਡੀ ਹੁੰਦੀ ਆ, ਉਹ ਬੁਲਟ ਪ੍ਰੂਫ ਹੁੰਦੀ ਆ। ਇਹ ਮਾਮਲਾ ਉਦੋਂ ਤੋਂ ਚੱਲਿਆ ਜਦੋਂ ਤੋਂ 1995 ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ, ਜਿਹੜੇ ਉਸ ਸਮੇਂ ਦੇ ਮੁੱਖ ਮੰਤਰੀ ਸੀ 1995 ਵਿੱਚ ਬੇਅੰਤ ਸਿੰਘ, ਉਹਨਾਂ ਦੀ ਹੱਤਿਆ ਕਰ ਦਿੱਤੀ ਗਈ। ਤਾਂ ਉਦੋਂ ਤੋਂ ਮੁੱਖ ਮੰਤਰੀ ਦੇ ਇਸ ਕਾਫਲੇ ਦਾ ਇੱਕ ਪ੍ਰੋਟੋਕਾਲ ਹੈ ਕਿ ਮੁੱਖ ਮੰਤਰੀ ਦੀ ਗੱਡੀ ਜਿਹੜੀ ਹੈ ਉਹ ਬੁਲਟ ਪ੍ਰੂਫ ਹੋਵੇਗੀ। ਤਾਂ ਇੱਥੇ ਵਿਰੋਧੀਆਂ ਨੇ ਤਾਂ ਸਵਾਲ ਖੜੇ ਕਰਨੇ ਸ਼ੁਰੂ ਕੀਤੀ ਹੈ ਕਿ ਜਿਹੜੇ ਇਹ ਕਹਿੰਦੇ ਸੀ ਕਿ ਮੁਰਗੀ ਖਾਨਾ ਖੋਲ ਲਓ ਜੇ ਇੰਨਾ ਹੀ ਖਤਰਾ ਹੈ, ਤੁਸੀਂ ਹੋਰ ਕੰਮ ਚਲਾ ਲਓ, ਕੋਈ ਇੰਨਾ ਹੀ ਖਤਰਾ ਹੈ, ਤਾਂ ਉਹ ਸਰਕਾਰ ਹੁਣ ਇੰਨੀਆਂ ਮਹਿੰਗੀਆਂ ਗੱਡੀਆਂ ਖਰੀਦਣ ਜਾ ਰਹੀ ਹੈ। ਪਰ ਇੱਥੇ ਇੱਕ ਦੂਜਾ ਪੱਖ ਵੀ ਹੈ ਕਿ ਜਿਹੜੀਆਂ ਗੱਡੀਆਂ ਮੁੱਖ ਮੰਤਰੀ ਦੇ ਕਾਫਲੇ ਵਿੱਚ ਚੱਲ ਰਹੀਆਂ, ਉਹ 2016 ਦੇ ਵਿੱਚ ਖਰੀਦੀਆਂ ਗਈਆਂ ਸੀ, ਜਿਹੜੀਆਂ ਨੇ 8 ਸਾਲ ਜ਼ਿਆਦਾ ਤੋਂ ਜ਼ਿਆਦਾ ਚੱਲਣਾ ਹੁੰਦਾ ਹੈ। 8 ਸਾਲ ਤੋਂ ਬਾਅਦ ਉਹ ਗੱਡੀਆਂ ਬਦਲਣੀਆਂ ਹੁੰਦੀਆਂ ਤੇ ਉਹ ਗੱਡੀਆਂ ਲਗਭਗ 9 ਸਾਲ ਦੇ ਕਰੀਬ ਜਿਹੜੀਆਂ ਉਹ ਚੱਲ ਚੁੱਕੀਆਂ, 9 ਸਾਲ ਦਾ ਸਮੇਂ ਦੇ ਕਰੀਬ ਉਹ ਚੱਲ ਚੁੱਕੀਆਂ, ਜਿਸ ਦੇ ਕਰਕੇ ਉਹ ਗੱਡੀਆਂ ਹੁਣ ਬਦਲਣ ਦੀ ਤਜਵੀਜ਼ ਹੈ। ਪਹਿਲਾਂ 2019 ਦੇ ਵਿੱਚ ਗੱਡੀਆਂ ਖਰੀਦਣ ਦਾ ਮਾਮਲਾ ਉਠਾਇਆ ਗਿਆ ਸੀ, ਤਾਂ ਉਦੋਂ ਖਜ਼ਾਨਾ ਵਿਭਾਗ ਨੇ, ਵਿੱਤ ਵਿਭਾਗ ਨੇ ਇਹਨਾਂ ਦਾ ਜਵਾਬ ਦੇ ਦਿੱਤਾ ਸੀ ਕਿ ਗੱਡੀਆਂ ਖਰੀਦਣ ਲਈ ਪੈਸਾ ਨਹੀਂ ਹੈ। ਪਰ ਹੁਣ ਇਹਨਾਂ ਗੱਡੀਆਂ ਦੀ ਖਰੀਦ ਆਮ ਆਦਮੀ ਪਾਰਟੀ ਦੀ ਸਰਕਾਰ ਕਰਨ ਜਾ ਰਹੀ ਹੈ। ਚਰਚਾ ਇੱਥੇ ਇਹ ਵੀ ਹੈ ਕਿ ਵਿਰੋਧੀ ਲਗਾਤਾਰ ਇੱਕ ਹੋਰ ਤਰਕ ਤੇ ਘੇਰ ਰਹੇ ਹੈ ਕਿ ਇਹ ਗੱਡੀਆਂ ਖਰੀਦ ਕੇ ਦਿੱਲੀ ਵਾਲਿਆਂ ਨੂੰ ਦਿੱਤੀਆਂ ਜਾਣਗੀਆਂ। ਮੁੱਖ ਮੰਤਰੀ ਦੇ ਕਾਫਲੇ ਵਿੱਚ ਜੋ ਚੱਲਣੀਆਂ ਚੱਲਣੀਆਂ, ਇਹਨਾਂ ਗੱਡੀਆਂ ਦੇ ਵਿੱਚੋਂ ਹੀ ਅਰਵਿੰਦ ਕੇਜਰੀਵਾਲ ਨੂੰ ਗੱਡੀ ਦਿੱਤੀ ਜਾਵੇਗੀ, ਇਹਨਾਂ ਗੱਡੀਆਂ ਦੇ ਵਿੱਚੋਂ ਹੀ ਰਾਘਵ ਚੱਡਾ ਨੂੰ, ਸੰਦੀਪ ਪਾਠਕ ਨੂੰ ਜਾਂ ਹੋਰ ਜਿਹੜੇ ਇਹਨਾਂ ਦੇ ਚਹੇਤੇ ਵੱਡੇ ਲੋਕ ਹੈ ਉਹਨਾਂ ਨੂੰ ਗੱਡੀਆਂ ਦਿੱਤੀਆਂ ਜਾਣਗੀਆਂ। ਤਾਂ ਇੱਥੇ ਵਿਰੋਧੀ ਇਸ ਗੱਲ ਤੇ ਵੀ ਘੇਰ ਰਹੇ ਹੈ। ਪਰ ਨਾਲ ਹੀ ਇੱਕ ਇਹ ਸਵਾਲ ਵੀ ਉੱਠ ਰਿਹਾ ਕਿ ਜਦ ਖਜ਼ਾਨੇ ਦੇ ਵਿੱਚ ਪੈਸਾ ਹੀ ਨਹੀਂ ਹੈ ਤਾਂ ਗੱਡੀਆਂ ਸਸਤੀਆਂ ਲੈ ਕੇ ਵੀ ਸਾਰਿਆ ਜਾ ਸਕਦਾ, ਫੋਰਚੂਨਰ ਵਗੈਰਾ ਲੈ ਕੇ ਵੀ ਗੱਡੀਆਂ ਕੰਮ ਚਲਾਇਆ ਜਾ ਸਕਦਾ। ਪਰ ਇੱਥੇ ਇੱਕ ਇਹ ਹੈ ਕਿ ਪਹਿਲਾਂ ਵਾਲੀਆਂ ਸਰਕਾਰਾਂ ਨੇ ਲੈਂਡ ਕਰੂਜ਼ਰ ਖਰੀਦੀਆਂ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਮੌਕੇ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਮੌਕੇ ਇਹ ਲੈਂਡ ਕਰੂਜ਼ਰ ਗੱਡੀਆਂ ਖਰੀਦੀਆਂ ਗਈਆਂ। ਤਾਂ ਉਹਨਾਂ ਤੇ ਬਾਅਦ ਚ ਚਰਨਜੀਤ ਸਿੰਘ ਚੰਨੀ ਵੀ ਟੌਂਟ ਕਰਦੇ ਰਿਹਾ ਕਿ ਕੋਠੇ ਜਿੱਡੀਆਂ ਜਿੱਡੀਆਂ ਗੱਡੀਆਂ ਐਡੀਆਂ ਐਡੀਆਂ ਕੀ ਕਰਨੀਆਂ, ਪਰ ਨਾ ਤਾਂ ਉਹਨਾਂ ਨੇ ਗੱਡੀਆਂ ਛੱਡੀਆਂ, ਗੱਡੀਆਂ ਦਾ ਮੋਹ ਛੱਡਿਆ ਚੰਗੀਆਂ ਦਾ, ਤੇ ਹੁਣ ਭਗਵੰਤ ਸਿੰਘ ਮਾਨ ਦੀ ਸਰਕਾਰ ਵੀ ਉਹ ਉਸ ਤੋਂ ਅਗਲਾ ਜਿਹੜਾ ਸਟੈਪ ਹੈ ਉਹ ਲੈਣ ਜਾ ਰਹੀ ਹੈ, ਕਿਉਂਕਿ 2016 ਦੇ ਵਿੱਚ ਜਿਹੜੀਆਂ ਗੱਡੀਆਂ ਹੋਣਗੀਆਂ ਤੇ ਅੱਜ 2024 ਦੇ ਵਿੱਚ ਜਿਹੜੀਆਂ ਗੱਡੀਆਂ, ਉਹਨਾਂ ਦੀ ਤਕਨੀਕ 'ਚ ਵੀ ਫਰਕ ਆ ਚੁੱਕਿਆ ਹੋਵੇਗਾ ਤੇ ਕੁਆਲਿਟੀ, ਪੈਸੇ, ਸਾਰੀਆਂ ਚੀਜ਼ਾਂ ਮਹਿੰਗੀਆਂ ਹੋ ਚੁੱਕੀਆਂ ਹੋਣਗੀਆਂ। ਤਾਂ ਦੂਜਿਆਂ ਦੀਆਂ ਸਰਕਾਰਾਂ ਤੇ ਟੌਂਟ ਕੱਸਣੇ, ਦੂਜਿਆਂ ਦੇ ਉੱਤੇ ਸਵਾਲ ਖੜੇ ਕਰਨੇ ਆ, ਸਾਰੀਆਂ ਸਰਕਾਰਾਂ ਲਈ ਸੌਖਾ ਰਹਿੰਦਾ, ਪਰ ਜਦ ਆਪ ਸੱਤਾ ਵਿੱਚ ਆਉਂਦੀਆਂ ਤਾਂ ਫਿਰ ਇਹਨਾਂ ਚੀਜ਼ਾਂ ਤੇ ਜਿਹੜੇ ਆ ਉਹ ਸਵਾਲ ਵੀ ਬਦਲ ਜਾਂਦੇ ਆ, ਗੱਲਾਂ ਵੀ ਬਦਲ ਜਾਂਦੀਆਂ, ਚਰਚਾਵਾਂ ਵੀ ਬਦਲ ਜਾਂਦੀਆਂ ਤੇ ਤਰੀਕੇ ਤੌਰ ਤਰੀਕੇ ਵੀ ਬਦਲ ਜਾਂਦੇ ਆ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਈ 14 ਲੈਂਡ ਕਰੂਜ਼ਰ ਖਰੀਦਣੀਆਂ, 40 ਲੱਖ ਰੁਪਏ ਦਾ ਖਰਚਾ ਆਉਣਾ ਹੈ। ਤਾਂ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਇੱਕ ਪਾਸੇ ਸਰਕਾਰ ਕੋਲ ਮੁਲਾਜ਼ਮਾਂ ਨੂੰ ਦੇਣ ਲਈ ਤਨਖਾਹ ਨਹੀਂ, ਇੱਕ ਪਾਸੇ ਸਰਕਾਰ ਬਿਜਲੀ ਬੋਰਡ ਜਿਹੜਾ ਬਿਜਲੀ ਵਿਭਾਗ ਹੈ ਉਹ ਕਰਜ਼ਾ ਲੈ ਕੇ ਮੁਲਾਜ਼ਮਾਂ ਨੂੰ ਤਨਖਾਹ ਦੇਣ ਜਾ ਰਿਹਾ, ਇੱਕ ਪਾਸੇ TA DA ਜਿਹੜਾ ਉਹ ਰੁਕਿਆ ਹੋਇਆ ਮੁਲਾਜ਼ਮਾਂ ਦਾ, ਇੱਕ ਪਾਸੇ ਜਿਹੜੀ ਹੈ ਪੰਜਾਬ ਦੀਆਂ ਸੜਕਾਂ, ਸਾਰਾ ਜੋ ਵੀ ਪੰਜਾਬ ਦੇ ਵਿੱਚ ਤਾਣਾ ਬਾਣਾ ਉਹ ਸਾਰਾ ਬੁਰੇ ਹਾਲਾਤ ਦੇ ਵਿੱਚ ਹੈ, ਦੂਜੇ ਪਾਸੇ 40 ਕਰੋੜ ਦੇ ਕਰੀਬ ਇਹਨਾਂ ਗੱਡੀਆਂ ਤੇ ਲਾਇਆ ਜਾਣਾ ਸਵਾਲ ਖੜੇ ਕਰਦਾ। ਹਾਲਾਂਕਿ ਮੁੱਖ ਮੰਤਰੀ ਦੀ ਸੁਰੱਖਿਆ ਯਕੀਨੀ ਹੈ, ਮੁੱਖ ਮੰਤਰੀ ਦੀ ਸੁਰੱਖਿਆ ਯਕੀਨੀ ਹੋਣੀ ਚਾਹੀਦੀ ਹੈ। ਮੁੱਖ ਮੰਤਰੀ ਦੇ ਕਾਫਲੇ ਦੇ ਵਿੱਚ ਕੋਈ ਇਹੀ ਚੀਜ਼ ਨਹੀਂ ਹੋਣੀ ਚਾਹੀਦੀ ਜਿਹਨਾਂ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਹੋਵੇ। ਪਰ ਇਹਦਾ ਇੱਕ ਬਦਲ ਜ਼ਰੂਰ ਹੈ ਕਿ ਗੱਡੀ ਕੋਈ ਸਸਤੀਆਂ ਲੈ ਕੇ ਵੀ ਕੰਮ ਚਲਾਇਆ ਜਾ ਸਕਦਾ। ਪਰ ਜਿਹੜੀਆਂ ਦੂਜਿਆਂ ਤੇ ਟੌਂਟ ਕੱਸਣੇ, ਦੂਜਿਆਂ ਤੇ ਸਵਾਲ ਖੜੇ ਕਰਨੇ, ਤਾਂ ਖੁਦ ਸਰਕਾਰ ਵੀ ਹੁਣ ਉਹਨਾਂ ਪੈੜਾਂ ਦੇ ਵਿੱਚ ਪੈਰ ਧਰਨ ਜਾ ਰਹੀ ਹੈ ਤੇ ਮੁੱਖ ਮੰਤਰੀ ਦੇ ਕਾਫਲੇ ਲਈ 14 ਲੈਂਡ ਕਰੂਜ਼ਰ ਗੱਡੀਆਂ ਖਰੀਦਣ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਕਾਫਲੇ ਲਈ 40 ਕਰੋੜ ਦੀਆਂ ਗੱਡੀਆਂ ਖਰੀਦਣ ਜਾ ਰਹੀ ਹੈ ਪੰਜਾਬ ਸਰਕਾਰ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕਾਫਲੇ ਲਈ 14 ਲੈਂਡ ਕਰੂਜ਼ਰ ਗੱਡੀਆਂ ਖਰੀਦਣ ਦੀ ਤਿਆਰੀ ਦੇ ਵਿੱਚ ਹੈ ਪੰਜਾਬ ਸਰਕਾਰ। ਪੰਜਾਬ ਸਰਕਾਰ ਦੇ ਗ੍ਰਹਿ ਵਿਭਾਗ ਨੇ ਮਨਜ਼ੂਰੀ ਮੰਗੀ ਹੈ ਇਸ ਲਈ। ਤਾਂ ਗ੍ਰਹਿ ਵਿਭਾਗ 14 ਦੇ ਕਰੀਬ ਗੱਡੀਆਂ ਲੈਂਡ ਕਰੂਜ਼ਰ ਖਰੀਦਣ ਜਾ ਰਿਹਾ, ਜਿਨ੍ਹਾਂ ਦੀ ਕੀਮਤ 40 ਕਰੋੜ ਰੁਪਏ ਦੀ ਹੋਵੇਗੀ, ਜਿਹੜੀਆਂ ਕਿ ਬੁਲਟ ਪ੍ਰੂਫ ਕਰਵਾਈਆਂ ਜਾਣਗੀਆਂ। ਇੱਕ ਅਕਸਰ ਹੀ ਜਿਹੜੇ ਮੁੱਖ ਮੰਤਰੀ ਦੇ ਕਾਫਲੇ ਦੇ ਵਿੱਚ ਮੁੱਖ ਮੰਤਰੀ ਦੀ ਗੱਡੀ ਹੁੰਦੀ ਆ ਉਹ ਬੁਲਟ ਪ੍ਰੂਫ ਹੁੰਦੀ ਆ। ਇਹ ਮਾਮਲਾ ਉਦੋਂ ਤੋਂ ਚੱਲਿਆ ਜਦੋਂ ਤੋਂ 1995 ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ, ਜਿਹੜੇ ਉਸ ਸਮੇਂ ਦੇ ਮੁੱਖ ਮੰਤਰੀ ਸੀ 1995 ਵਿੱਚ ਬੇਅੰਤ ਸਿੰਘ, ਉਹਨਾਂ ਦੀ ਹੱਤਿਆ ਕਰ ਦਿੱਤੀ ਗਈ। ਤਾਂ ਉਦੋਂ ਤੋਂ ਮੁੱਖ ਮੰਤਰੀ ਦੇ ਇਸ ਕਾਫਲੇ ਦਾ ਇੱਕ ਪ੍ਰੋਟੋਕਾਲ ਹੈ ਕਿ ਮੁੱਖ ਮੰਤਰੀ ਦੀ ਗੱਡੀ ਜਿਹੜੀ ਹੈ ਉਹ ਬੁਲਟ ਪ੍ਰੂਫ ਹੋਵੇਗੀ। ਤਾਂ ਇੱਥੇ ਵਿਰੋਧੀਆਂ ਨੇ ਤਾਂ ਸਵਾਲ ਖੜੇ ਕਰਨੇ ਸ਼ੁਰੂ ਕੀਤੀ ਹੈ ਕਿ ਜਿਹੜੇ ਇਹ ਕਹਿੰਦੇ ਸੀ ਕਿ ਮੁਰਗੀ ਖਾਨਾ ਖੋਲ ਲਓ ਜੇ ਇੰਨਾ ਹੀ ਖਤਰਾ ਹੈ, ਤੁਸੀਂ ਹੋਰ ਕੰਮ ਚਲਾ ਲਓ ਕੋਈ ਇੰਨਾ ਹੀ ਖਤਰਾ ਹੈ, ਤਾਂ ਉਹ ਸਰਕਾਰ ਹੁਣ ਇੰਨੀਆਂ ਮਹਿੰਗੀਆਂ ਗੱਡੀਆਂ ਖਰੀਦਣ ਜਾ ਰਹੀ ਹੈ। ਪਰ ਇੱਥੇ ਇੱਕ ਦੂਜਾ ਪੱਖ ਵੀ ਹੈ ਕਿ ਜਿਹੜੀਆਂ ਗੱਡੀਆਂ ਮੁੱਖ ਮੰਤਰੀ ਦੇ ਕਾਫਲੇ ਵਿੱਚ ਚੱਲ ਰਹੀਆਂ ਉਹ 2016 ਦੇ ਵਿੱਚ ਖਰੀਦੀਆਂ ਗਈਆਂ ਸੀ, ਜਿਹੜੀਆਂ ਨੇ 8 ਸਾਲ ਜ਼ਿਆਦਾ ਤੋਂ ਜ਼ਿਆਦਾ ਚੱਲਣਾ ਹੁੰਦਾ ਹੈ। 8 ਸਾਲ ਤੋਂ ਬਾਅਦ ਉਹ ਗੱਡੀਆਂ ਬਦਲਣੀਆਂ ਹੁੰਦੀਆਂ ਤੇ ਉਹ ਗੱਡੀਆਂ ਲਗਭਗ 9 ਸਾਲ ਦੇ ਕਰੀਬ ਜਿਹੜੀਆਂ ਉਹ ਚੱਲ ਚੁੱਕੀਆਂ, 9 ਸਾਲ ਦਾ ਸਮੇਂ ਦੇ ਕਰੀਬ ਉਹ ਚੱਲ ਚੁੱਕੀਆਂ, ਜਿਸ ਦੇ ਕਰਕੇ ਉਹ ਗੱਡੀਆਂ ਹੁਣ ਬਦਲਣ ਦੀ ਤਜਵੀਜ਼ ਹੈ। ਪਹਿਲਾਂ 2019 ਦੇ ਵਿੱਚ ਗੱਡੀਆਂ ਖਰੀਦਣ ਦਾ ਮਾਮਲਾ ਉਠਾਇਆ ਗਿਆ ਸੀ, ਤਾਂ ਉਦੋਂ ਖਜ਼ਾਨਾ ਵਿਭਾਗ ਨੇ, ਵਿੱਤ ਵਿਭਾਗ ਨੇ ਇਹਨਾਂ ਦਾ ਜਵਾਬ ਦੇ ਦਿੱਤਾ ਸੀ ਕਿ ਗੱਡੀਆਂ ਖਰੀਦਣ ਲਈ ਪੈਸਾ ਨਹੀਂ ਹੈ। ਪਰ ਹੁਣ ਇਹਨਾਂ ਗੱਡੀਆਂ ਦੀ ਖਰੀਦ ਆਮ ਆਦਮੀ ਪਾਰਟੀ ਦੀ ਸਰਕਾਰ ਕਰਨ ਜਾ ਰਹੀ ਹੈ। ਚਰਚਾ ਇੱਥੇ ਇਹ ਵੀ ਹੈ ਕਿ ਵਿਰੋਧੀ ਲਗਾਤਾਰ ਇੱਕ ਹੋਰ ਤਰਕ ਤੇ ਘੇਰ ਰਹੇ ਹੈ ਕਿ ਇਹ ਗੱਡੀਆਂ ਖਰੀਦ ਕੇ ਦਿੱਲੀ ਵਾਲਿਆਂ ਨੂੰ ਦਿੱਤੀਆਂ ਜਾਣਗੀਆਂ। ਮੁੱਖ ਮੰਤਰੀ ਦੇ ਕਾਫਲੇ ਵਿੱਚ ਜੋ ਚੱਲਣੀਆਂ ਚੱਲਣੀਆਂ, ਇਹਨਾਂ ਗੱਡੀਆਂ ਦੇ ਵਿੱਚੋਂ ਹੀ ਅਰਵਿੰਦ ਕੇਜਰੀਵਾਲ ਨੂੰ ਗੱਡੀ ਦਿੱਤੀ ਜਾਵੇਗੀ, ਇਹਨਾਂ ਗੱਡੀਆਂ ਦੇ ਵਿੱਚੋਂ ਹੀ ਰਾਘਵ ਚੱਡਾ ਨੂੰ, ਸੰਦੀਪ ਪਾਠਕ ਨੂੰ ਜਾਂ ਹੋਰ ਜਿਹੜੇ ਇਹਨਾਂ ਦੇ ਚਹੇਤੇ ਵੱਡੇ ਲੋਕ ਹੈ ਉਹਨਾਂ ਨੂੰ ਗੱਡੀਆਂ ਦਿੱਤੀਆਂ ਜਾਣਗੀਆਂ। ਤਾਂ ਇੱਥੇ ਵਿਰੋਧੀ ਇਸ ਗੱਲ ਤੇ ਵੀ ਘੇਰ ਰਹੇ ਹੈ। ਪਰ ਨਾਲ ਹੀ ਇੱਕ ਇਹ ਸਵਾਲ ਵੀ ਉੱਠ ਰਿਹਾ ਕਿ ਜਦ ਖਜ਼ਾਨੇ ਦੇ ਵਿੱਚ ਪੈਸਾ ਹੀ ਨਹੀਂ ਹੈ ਤਾਂ ਗੱਡੀਆਂ ਸਸਤੀਆਂ ਲੈ ਕੇ ਵੀ ਸਾਰਿਆ ਜਾ ਸਕਦਾ, ਫੋਰਚੂਨਰ ਵਗੈਰਾ ਲੈ ਕੇ ਵੀ ਗੱਡੀਆਂ ਕੰਮ ਚਲਾਇਆ ਜਾ ਸਕਦਾ। ਪਰ ਇੱਥੇ ਇੱਕ ਇਹ ਹੈ ਕਿ ਪਹਿਲਾਂ ਵਾਲੀਆਂ ਸਰਕਾਰਾਂ ਨੇ ਲੈਂਡ ਕਰੂਜ਼ਰ ਖਰੀਦੀਆਂ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਮੌਕੇ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਮੌਕੇ ਇਹ ਲੈਂਡ ਕਰੂਜ਼ਰ ਗੱਡੀਆਂ ਖਰੀਦੀਆਂ ਗਈਆਂ, ਤਾਂ ਉਹਨਾਂ ਤੇ ਬਾਅਦ ਚ ਚਰਨਜੀਤ ਸਿੰਘ ਚੰਨੀ ਵੀ ਟੌਂਟ ਕਰਦੇ ਰਿਹਾ ਕਿ ਕੋਠੇ ਜਿੱਡੀਆਂ ਜਿੱਡੀਆਂ ਗੱਡੀਆਂ ਐਡੀਆਂ ਐਡੀਆਂ ਕੀ ਕਰਨੀਆਂ, ਪਰ ਨਾ ਤਾਂ ਉਹਨਾਂ ਨੇ ਗੱਡੀਆਂ ਛੱਡੀਆਂ, ਗੱਡੀਆਂ ਦਾ ਮੋਹ ਛੱਡਿਆ ਚੰਗੀਆਂ ਦਾ, ਤੇ ਹੁਣ ਭਗਵੰਤ ਸਿੰਘ ਮਾਨ ਦੀ ਸਰਕਾਰ ਵੀ ਉਹ ਉਸ ਤੋਂ ਅਗਲਾ ਜਿਹੜਾ ਸਟੈਪ ਹੈ ਉਹ ਲੈਣ ਜਾ ਰਹੀ ਹੈ, ਕਿਉਂਕਿ 2016 ਦੇ ਵਿੱਚ ਜਿਹੜੀਆਂ ਗੱਡੀਆਂ ਹੋਣਗੀਆਂ ਤੇ ਅੱਜ 2024 ਦੇ ਵਿੱਚ ਜਿਹੜੀਆਂ ਗੱਡੀਆਂ, ਉਹਨਾਂ ਦੀ ਤਕਨੀਕ 'ਚ ਵੀ ਫਰਕ ਆ ਚੁੱਕਿਆ ਹੋਵੇਗਾ ਤੇ ਕੁਆਲਿਟੀ, ਪੈਸੇ, ਸਾਰੀਆਂ ਚੀਜ਼ਾਂ ਮਹਿੰਗੀਆਂ ਹੋ ਚੁੱਕੀਆਂ ਹੋਣਗੀਆਂ। ਤਾਂ ਦੂਜਿਆਂ ਦੀਆਂ ਸਰਕਾਰਾਂ ਤੇ ਟੌਂਟ ਕੱਸਣੇ, ਦੂਜਿਆਂ ਦੇ ਉੱਤੇ ਸਵਾਲ ਖੜੇ ਕਰਨੇ ਆ, ਸਾਰੀਆਂ ਸਰਕਾਰਾਂ ਲਈ ਸੌਖਾ ਰਹਿੰਦਾ, ਪਰ ਜਦ ਆਪ ਸੱਤਾ ਵਿੱਚ ਆਉਂਦੀਆਂ ਤਾਂ ਫਿਰ ਇਹਨਾਂ ਚੀਜ਼ਾਂ ਤੇ ਜਿਹੜੇ ਆ ਉਹ ਸਵਾਲ ਵੀ ਬਦਲ ਜਾਂਦੇ ਆ, ਗੱਲਾਂ ਵੀ ਬਦਲ ਜਾਂਦੀਆਂ, ਚਰਚਾਵਾਂ ਵੀ ਬਦਲ ਜਾਂਦੀਆਂ ਤੇ ਤਰੀਕੇ ਤੌਰ ਤਰੀਕੇ ਵੀ ਬਦਲ ਜਾਂਦੇ ਆ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਈ 14 ਲੈਂਡ ਕਰੂਜ਼ਰ ਖਰੀਦਣੀਆਂ, 40 ਲੱਖ ਰੁਪਏ ਦਾ ਖਰਚਾ ਆਉਣਾ ਹੈ। ਤਾਂ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਇੱਕ ਪਾਸੇ ਸਰਕਾਰ ਕੋਲ ਮੁਲਾਜ਼ਮਾਂ ਨੂੰ ਦੇਣ ਲਈ ਤਨਖਾਹ ਨਹੀਂ, ਇੱਕ ਪਾਸੇ ਸਰਕਾਰ ਬਿਜਲੀ ਬੋਰਡ ਜਿਹੜਾ ਬਿਜਲੀ ਵਿਭਾਗ ਹੈ ਉਹ ਕਰਜ਼ਾ ਲੈ ਕੇ ਮੁਲਾਜ਼ਮਾਂ ਨੂੰ ਤਨਖਾਹ ਦੇਣ ਜਾ ਰਿਹਾ, ਇੱਕ ਪਾਸੇ ਟੀਏ ਡੀਏ ਜਿਹੜਾ ਉਹ ਰੁਕਿਆ ਹੋਇਆ ਮੁਲਾਜ਼ਮਾਂ ਦਾ, ਇੱਕ ਪਾਸੇ ਜਿਹੜੀ ਹੈ ਪੰਜਾਬ ਦੀਆਂ ਸੜਕਾਂ, ਸਾਰਾ ਜੋ ਵੀ ਪੰਜਾਬ ਦੇ ਵਿੱਚ ਤਾਣਾ ਬਾਣਾ ਉਹ ਸਾਰਾ ਬੁਰੇ ਹਾਲਾਤ ਦੇ ਵਿੱਚ ਹੈ, ਦੂਜੇ ਪਾਸੇ 40 ਕਰੋੜ ਦੇ ਕਰੀਬ ਇਹਨਾਂ ਗੱਡੀਆਂ ਤੇ ਲਾਇਆ ਜਾਣਾ ਸਵਾਲ ਖੜੇ ਕਰਦਾ। ਹਾਲਾਂਕਿ ਮੁੱਖ ਮੰਤਰੀ ਦੀ ਸੁਰੱਖਿਆ ਯਕੀਨੀ ਹੈ, ਮੁੱਖ ਮੰਤਰੀ ਦੀ ਸੁਰੱਖਿਆ ਯਕੀਨੀ ਹੋਣੀ ਚਾਹੀਦੀ ਹੈ, ਮੁੱਖ ਮੰਤਰੀ ਦੇ ਕਾਫਲੇ ਦੇ ਵਿੱਚ ਕੋਈ ਇਹੀ ਚੀਜ਼ ਨਹੀਂ ਹੋਣੀ ਚਾਹੀਦੀ ਜਿਹਨਾਂ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਹੋਵੇ। ਪਰ ਇਹਦਾ ਇੱਕ ਬਦਲ ਜ਼ਰੂਰ ਹੈ ਕਿ ਗੱਡੀ ਕੋਈ ਸਸਤੀਆਂ ਲੈ ਕੇ ਵੀ ਕੰਮ ਚਲਾਇਆ ਜਾ ਸਕਦਾ। ਪਰ ਜਿਹੜੀਆਂ ਦੂਜਿਆਂ ਤੇ ਟੌਂਟ ਕੱਸਣੇ, ਦੂਜਿਆਂ ਤੇ ਸਵਾਲ ਖੜੇ ਕਰਨੇ, ਤਾਂ ਖੁਦ ਸਰਕਾਰ ਵੀ ਹੁਣ ਉਹਨਾਂ ਪੈੜਾਂ ਦੇ ਵਿੱਚ ਪੈਰ ਧਰਨ ਜਾ ਰਹੀ ਹੈ ਤੇ ਮੁੱਖ ਮੰਤਰੀ ਦੇ ਕਾਫਲੇ ਲਈ 14 ਲੈਂਡ ਕਰੂਜ਼ਰ ਗੱਡੀਆਂ ਖਰੀਦਣ ਜਾ ਰਹੀ ਹੈ।